ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਰ 'ਚ ਹੀ ਬਣਾਵਾਂਗੇ Domino's Pizza Hut style pizza, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ। ਸਭ ਤੋਂ ਪਹਿਲਾਂ ਅਸੀਂ ਪੀਜ਼ਾ ਦਾ ਬੇਸ ਤਿਆਰ ਕਰਾਂਗੇ। ਉਹਦੇ ਲਈ ਅਸੀਂ ਇੱਕ ਕੱਪ ਮੈਦਾ ਲਿਆ ਹੈ। ਇਹਨੂੰ ਅਸੀਂ ਈਸਟ ਦੇ ਨਾਲ ਤਿਆਰ ਕਰਾਂਗੇ, ਜਿਹਨੂੰ ਖਮੀਰ ਕਹਿੰਦੇ ਨੇ। ਬਾਜ਼ਾਰ ਵਿੱਚ ਉਹ ਖਮੀਰ ਦੇ ਨਾਲ ਹੀ ਤਿਆਰ ਕਰਦੇ ਨੇ, ਬਟ ਅਗਰ ਤੁਹਾਡੇ ਕੋਲ ਖਮੀਰ ਨਹੀਂ ਹੈ ਤਾਂ ਤੁਸੀਂ ਇਹਨੂੰ ਦਹੀਂ ਦੇ ਨਾਲ ਵੀ ਤਿਆਰ ਕਰ ਸਕਦੇ ਹੋ। ਦਹੀਂ, ਬੇਕਿੰਗ ਪਾਊਡਰ, ਬੇਕਿੰਗ ਸੋਡਾ ਵੀ ਪਾ ਸਕਦੇ ਹੋ। ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਨਮਕ ਤੇ ਚੌਥਾ ਹਿੱਸਾ ਹੀ ਚੀਨੀ ਲਈ ਹੈ। ਦੋਨਾਂ ਨੂੰ ਆਟੇ ਦੇ ਵਿੱਚ ਪਾਉਣ ਤੋਂ ਬਾਅਦ ਇੱਥੇ ਮੈਂ ਹੁਣ ਈਸਟ ਲਵਾਂਗੀ, ਜਿਹਨੂੰ ਅਸੀਂ ਖਮੀਰ ਕਹਿੰਦੇ ਹਾਂ। ਬਾਜ਼ਾਰ ਵਿੱਚ ਬਹੁਤ ਈਜ਼ੀਲੀ ਮਿਲ ਜਾਂਦੀ ਹੈ, ਤੁਹਾਨੂੰ ਕਿਸੇ ਵੀ ਕਰਿਆਨੇ ਵਾਲੀ ਸ਼ਾਪ ਤੋਂ ਜਾਂ ਗਰੋਸਰੀ ਸਟੋਰ ਤੋਂ ਬਹੁਤ ਈਜ਼ੀਲੀ ਮਿਲ ਜਾਏਗੀ। ਜਿੰਨਾ ਮੈਂ ਨਮਕ ਤੇ ਚੀਨੀ ਲਈ ਸੀ, ਉਨਾ ਹੀ ਚੌਥਾ ਹਿੱਸਾ ਨਮ ਚਮਚ ਦਾ ਮੈਂ ਈਸਟ ਲਈ ਹੈ। ਓਕੇ, ਈਸਟ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਦੋ ਚਮਚ ਆਇਲ ਪਾਵਾਂਗੇ। ਤੁਸੀਂ ਕੋਈ ਵੀ ਰਿਫਾਈਨਡ ਜਾਂ ਵੈਜੀਟੇਬਲ ਆਇਲ ਜੋ ਵੀ ਤੁਸੀਂ ਖਾਂਦੇ ਹੋ, ਵਿੱਚ ਪਾ ਸਕਦੇ ਹੋ। ਦੋ ਚਮਚ ਅਸੀਂ ਇਹਦੇ ਵਿੱਚ ਆਇਲ ਪਾਵਾਂਗੇ। ਆਇਲ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾਉਣਾ ਹੈ। ਪਾਣੀ ਤੁਸੀਂ ਹਮੇਸ਼ਾ ਕੋਸਾ ਹੀ ਲੈਣਾ ਹੈ, ਚਾਹੇ ਸਰਦੀ ਹੋਏ ਜਾਂ ਗਰਮੀ। ਇਸ ਆਟੇ ਨੂੰ ਅਸੀਂ ਹਮੇਸ਼ਾ ਕੋਸੇ ਪਾਣੀ ਨਾਲ ਹੀ ਗੁੰਨਣਾ ਹੈ। ਪਾਣੀ ਪਹਿਲਾਂ ਅਸੀਂ ਥੋੜ੍ਹਾ ਜਿਹਾ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾਉਣ ਤੋਂ ਬਾਅਦ ਇਹਨੂੰ ਅਸੀਂ ਚਮਚ ਦੇ ਨਾਲ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਐਂਡ ਜੇਕਰ ਤੁਸੀਂ ਇਸ ਪੀਜ਼ੇ ਦੇ ਬੇਸ ਨੂੰ ਦਹੀਂ ਦੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਕੱਪ ਮੈਦੇ ਦੇ ਲਈ ਅੱਧਾ ਕੱਪ ਦਹੀਂ, ਇੱਕ ਟੀਸਪੂਨ ਬੇਕਿੰਗ ਪਾਊਡਰ ਤੇ ਅੱਧਾ ਟੀਸਪੂਨ ਬੇਕਿੰਗ ਸੋਡਾ ਲਵੋਗੇ ਤੇ ਉਹਨੂੰ ਸੇਮ ਇਸੇ ਪ੍ਰੋਸੈਸ ਦੇ ਨਾਲ ਗੁੰਨ ਲੈਣਾ ਹੈ। ਜਿਸ ਤਰ੍ਹਾਂ ਅਸੀਂ ਭਟੂਰੇ ਦਾ ਆਟਾ ਲਗਾਉਂਦੇ ਹਾਂ, ਉਵੇਂ ਇਹਨੂੰ ਵੀ ਗੁੰਨ ਲਵਾਂਗੇ। ਇੱਥੇ ਬਾਕੀ ਚਮਚ ਦੇ ਨਾਲ ਹਿਲਾਉਣ ਤੋਂ ਬਾਅਦ ਜਿੰਨਾ ਮਿਕਸ ਹੋ ਗਿਆ ਠੀਕ ਹੈ। ਬਾਕੀ ਬਾਕੀ ਡੋ ਨੂੰ ਅਸੀਂ ਆਪਣੇ ਹੱਥ ਨਾਲ ਗੁੰਨ ਲਵਾਂਗੇ। ਜਿੰਨਾ ਕੁ ਪਾਣੀ ਦੀ ਹੋਰ ਲੋੜ ਹੋਏਗੀ ਉਹ ਅਸੀਂ ਪਾਵਾਂਗੇ। ਇੱਕਦਮ ਹੀ ਸੌਫਟ ਸਮੂਥ ਜਿਹਾ ਅਸੀਂ ਇਹਦਾ ਆਟਾ ਗੁੰਨ ਕੇ ਤਿਆਰ ਕਰਨਾ ਹੈ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇੰਨਾ ਕੁ ਮੁਲਾਇਮ ਆਟਾ ਅਸੀਂ ਗੁੰਨ ਕੇ ਤਿਆਰ ਕਰ ਲੈਣਾ ਹੈ। ਆਟਾ ਗੁੰਨਣ ਤੋਂ ਬਾਅਦ ਇਹਨੂੰ ਅਸੀਂ ਇੱਕ ਘੰਟੇ ਲਈ ਰੈਸਟ 'ਤੇ ਰੱਖਾਂਗੇ ਕਵਰ ਕਰਕੇ। ਤੁਸੀਂ ਪਲੇਟ ਜਾਂ ਜਾਂ ਕਿਸੇ ਵੀ ਐਲੂਮੀਨੀਅਮ ਫੋਇਲ ਨਾਲ ਜਾਂ ਫਿਰ ਤੁਸੀਂ ਕਲਿੰਗ ਰੈਪ ਨਾਲ ਰੈਪ ਕਰਕੇ ਇਹਨੂੰ ਇੱਕ ਘੰਟੇ ਲਈ ਗਰਮ ਜਗ੍ਹਾ 'ਤੇ ਰੱਖ ਦੇਣਾ ਹੈ। ਇੱਕ ਘੰਟੇ ਰੈਸਟ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਆਟਾ ਆਪਣੇ ਸਾਈਜ਼ ਤੋਂ ਡਬਲ ਹੋ ਗਿਆ ਹੈ। It means ਕਿ ਇਹ ਪਰਫੈਕਟਲੀ ਫਰਮੈਂਟ ਹੋ ਗਿਆ ਹੋਇਆ ਹੈ। ਸਾਡਾ ਪੀਜ਼ਾ ਦਾ ਬੇਸ ਬਿਲਕੁਲ ਅੱਛੀ ਤਰ੍ਹਾਂ ਰੈਡੀ ਹੋ ਗਿਆ ਹੈ। ਇਸ ਤੋਂ ਬਾਅਦ ਅਸੀਂ ਆਪਣੇ ਪੀਜ਼ਾ ਬੇਸ ਨੂੰ ਅੱਛੀ ਤਰ੍ਹਾਂ ਵੇਲਾਂਗੇ। ਤੁਸੀਂ ਹੱਥ ਜਾਂ ਵੇਲਣੇ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਵੇਲ ਲੈਣਾ ਇੱਕ ਰੋਟੀ ਦੀ ਸ਼ੇਪ ਦੇ ਵਿੱਚ। ਆਟਾ ਜੁੜੇ ਨਾ ਵੇਲਣੇ ਨਾਲ, ਤੁਸੀਂ ਸੁੱਕਾ ਆਟਾ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਹਨੂੰ ਅਸੀਂ ਐਵੇਂ ਵੇਲਣੇ ਦੀ ਮਦਦ ਦੇ ਨਾਲ ਪਤਲਾ ਵੇਲ ਲੈਣਾ ਹੈ। ਕਿੰਨੀ ਕੁ ਮੋਟਾਈ 'ਚ ਵੇਲਣਾ ਹੈ ਉਹ ਵੀ ਮੈਂ ਤੁਹਾਨੂੰ ਦਿਖਾ ਦੇਵਾਂਗੀ ਵੀਡੀਓ ਦੇ ਵਿੱਚ। ਇੰਨੀ ਕੁ ਮੋਟੀ ਅਸੀਂ ਰੋਟੀ ਵੇਲਾਂਗੇ।
ਆਪਣੇ ਬੇਸ ਨੂੰ ਅਸੀਂ ਪੀਜ਼ਾ ਟਰੇ ਦੇ ਵਿੱਚ ਸ਼ਿਫਟ ਕਰ ਦੇਵਾਂਗੇ। ਬੇਕਿੰਗ ਟਰੇ ਦੇ ਵਿੱਚ ਇੱਕ ਫੋਕ ਦੀ ਹੈਲਪ ਦੇ ਨਾਲ ਐਵੇਂ ਅਸੀਂ ਪੂਰੇ ਬੇਸ ਦੇ ਵਿੱਚ ਹੋਲ ਕਰ ਲਵਾਂਗੇ। ਇਹਦੇ ਨਾਲ ਸਾਡਾ ਬੇਸ ਹੈ ਜੋ ਫੁੱਲੇਗਾ ਨਹੀਂ, ਅੱਛੀ ਤਰ੍ਹਾਂ ਅੰਦਰ ਤੱਕ ਕੁੱਕ ਹੋਏਗਾ। ਉਸ ਤੋਂ ਬਾਅਦ ਆਪਣੀ ਜੋ ਵੀ ਸਾਡੇ ਟੋਪਿੰਗਸ ਨੇ, ਅਸੀਂ ਉਹ ਬੇਸ ਉੱਤੇ ਪਾਉਣੇ ਸ਼ੁਰੂ ਕਰਾਂਗੇ। ਮੈਂ ਸਭ ਤੋਂ ਪਹਿਲਾਂ ਪੀਜ਼ਾ ਪਾਸਤਾ ਸੌਸ ਪਾਈ ਹੈ। ਉਸ ਤੋਂ ਬਾਅਦ ਅਸੀਂ ਪਾਵਾਂਗੇ ਮੋਜ਼ਰੇਲਾ ਚੀਜ਼। ਅਗਰ ਤੁਹਾਨੂੰ homemade pizza pasta sauce and mozzarella cheese the video ਵੀ ਚਾਹੀਦੀ ਹੈ ਤਾਂ ਮੈਨੂੰ ਪਲੀਜ਼ ਕਮੈਂਟ ਕਰ ਦਿਓ। ਮੈਂ ਘਰ ਵਿੱਚ ਹੀ ਕਿਵੇਂ ਸੌਖੇ ਤਰੀਕੇ ਨਾਲ ਇਹ ਦੋਵੇਂ ਚੀਜ਼ਾਂ ਬਣਾ ਸਕਦੇ ਹਾਂ, ਉਹਦੀ ਵੀਡੀਓ ਜ਼ਰੂਰ ਤੁਹਾਡੇ ਲਈ ਅਪਲੋਡ ਕਰਾਂਗੀ। ਜੋ ਵੀ ਤੁਹਾਡੇ ਕੋਲ ਅਵੇਲੇਬਲ ਸਬਜ਼ੀਆਂ ਨੇ ਜਾਂ ਜੋ ਵੀ ਤੁਸੀਂ ਆਪਣੇ ਮਨਪਸੰਦ ਦੀ ਟੋਪਿੰਗ ਉੱਪਰ ਪਾਉਣਾ ਚਾਹੁੰਦੇ ਹੋ, ਤੁਸੀਂ ਪਾ ਸਕਦੇ ਹੋ। ਇੱਥੇ ਮੈਂ red capsicum, green capsicum, onion and paneer choose ਕੀਤਾ ਹੈ। ਪਨੀਰ ਮੈਂ ਇੱਥੇ ਗ੍ਰੇਟ ਕਰਕੇ ਪਾ ਰਹੀ ਹਾਂ। ਇਸ ਤਰ੍ਹਾਂ ਪਨੀਰ ਪਾਉਣ ਦੇ ਨਾਲ ਥੋੜ੍ਹਾ ਤੁਹਾਡਾ ਪੀਜ਼ਾ ਹੈ ਜਿਹੜਾ ਕਰੀਮੀ ਅਤੇ ਚੀਜ਼ੀ ਬਣੇਗਾ ਜ਼ਿਆਦਾ। ਤੁਸੀਂ ਚਾਹੋ ਤਾਂ ਆਪਣੀ ਮਰਜ਼ੀ ਨਾਲ ਕਿਊਬਸ ਵਿੱਚ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਬੇਸਿਕ ਆਪਣੇ ਪੀਜ਼ਾ ਦੇ ਮਸਾਲੇ ਹੁੰਦੇ ਨੇ, chilli flakes, oregano, pizza mix, black pepper, ਇਹ ਤਿੰਨੇ ਚੀਜ਼ਾਂ ਅਸੀਂ ਪਾਵਾਂਗੇ। ਸਾਲਟ ਨਹੀਂ ਮੈਂ ਪਾਇਆ because ਮੈਂ ਜਦੋਂ ਆਟਾ ਲਗਾ ਰਹੀ ਸੀ ਪੀਜ਼ਾ ਦਾ, ਮੈਂ ਸਾਲਟ ਉਦੋਂ ਐਡ ਕਰ ਦਿੱਤਾ ਸੀਗਾ। ਤਿੰਨੇ ਚੀਜ਼ਾਂ ਪਾਉਣ ਤੋਂ ਬਾਅਦ ਲਾਸਟ ਟੋਪਿੰਗ ਇਹਦੀ ਅਸੀਂ ਫਿਰ ਤੋਂ ਮੋਜ਼ਰੇਲਾ ਚੀਜ਼ ਦੀ ਕਰਾਂਗੇ। ਓਵਨ ਨੂੰ ਮੈਂ ਪ੍ਰੀ ਹੀਟ ਪਹਿਲਾਂ ਕਰ ਲਿਆ ਹੋਇਆ ਸੀਗਾ ਪੰਜ ਮਿੰਟ ਲਈ। ਉਸ ਤੋਂ ਬਾਅਦ ਇਹਨੂੰ ਅਸੀਂ ਪੰਦਰਾਂ ਮਿੰਟ ਲਈ ਇੱਕ ਸੌ ਸੱਤਰ ਡਿਗਰੀ 'ਤੇ ਬੇਕ ਕਰਨਾ ਹੈ। ਵਿੱਚ ਵਿੱਚ ਤੁਸੀਂ ਚੈੱਕ ਕਰਦੇ ਰਹਿਣਾ because ਇਹ ਪੰਦਰਾਂ ਤੋਂ ਦਸ ਮਿੰਟ ਦੇ ਵਿੱਚ ਵਿੱਚ ਹੀ ਤਿਆਰ ਹੋ ਜਾਂਦਾ ਹੈ। ਲਓ ਜੀ, ਆਪਣਾ Domino's Pizza Hut style homemade pizza ਬਣ ਕੇ ਤਿਆਰ ਹੈ, ਉਹ ਵੀ ਸਾਰੇ ਘਰ ਦੇ ਇਨਗਰੀਡੀਐਂਟ ਦੇ ਨਾਲ ਹੀ। ਮੈਂ ਪੂਰਾ ਬੇਸ ਥੱਲੋਂ ਵੀ ਚੈੱਕ ਕਰਵਾ ਰਹੀ ਹਾਂ ਕਿਵੇਂ ਕੁੱਕ ਹੋ ਗਿਆ ਸਾਡਾ। ਬਿਲਕੁਲ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਕੁੱਕ ਹੋ ਗਿਆ ਸੀ। ਇਸ ਨੂੰ ਅਸੀਂ ਸਲਾਈਸਸ ਦੇ ਵਿੱਚ ਕੱਟਾਂਗੇ ਤੇ ਇੰਜੋਏ ਕਰਾਂਗੇ। ਤੁਸੀਂ ਵੀ ਰੈਸਪੀ ਟਰਾਈ ਜ਼ਰੂਰ ਕਰਿਓ। ਬਹੁਤ ਹੀ ਘੱਟ ਸਮੇਂ ਤੇ ਘੱਟ ਇਨਗਰੀਡੀਐਂਟ ਦੇ ਵਿੱਚ ਬਿਲਕੁਲ ਬਾਜ਼ਾਰ ਵਾਲਾ ਪੀਜ਼ਾ ਬਣ ਕੇ ਤਿਆਰ ਹੁੰਦਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.